ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਦੁਪਹਿਰ ਦਾ, ਦੁਪਹਿਰ ਦੇ ਸਵਾ ਦੋ ਹੋ ਰਹੇ ਨੇ। ਮੈਂ ਆਪਣਾ ਲੰਚ ਕਰ ਲਿਆ ਤੇ ਲੰਚ ਕਰਕੇ ਮੈਂ ਦੋ ਤਿੰਨ ਨਿੱਕੇ ਮੋਟੇ ਕੰਮ ਵੀ ਕਰ ਲਏ। ਇੱਕ ਤਾਂ ਮੈਂ ਮਟਰ ਪਈ ਸੀ ਮੇਰੇ ਕੋਲ ਇਕੱਠੇ ਹੋਏ, ਮਟਰ ਮੈਂ ਬਲੈਂਚ ਕਰਕੇ ਰੱਖਤੇ, ਉਹਨਾਂ ਨੂੰ ਮੈਂ ਸਟੋਰ ਕਰ ਲੂੰਗੀ ਫਰੀਜ਼ਰ ਵਿੱਚ। ਤੇ ਇੱਕ ਮੈਂ ਲੌਂਗ ਇਲਾਇਚੀ ਦਾ ਪਾਊਡਰ ਬਣਾਉਣਾ ਸੀਗਾ, ਉਹ ਪੀਸ ਕੇ ਰੱਖ ਲਈ, ਪਾਊਡਰ ਬਣ ਗਿਆ, ਚਾਹ ਦਾ ਮਸਾਲਾ ਬਣ ਗਿਆ, ਯਾਨੀ ਕਿ ਈਜ਼ੀ ਹੋ ਜਾਂਦਾ। ਫਿਰ ਕੁ ਤੁਸੀਂ ਫਰੈਸ਼ ਕੁੱਟੋ, ਥੋੜ੍ਹਾ ਜਿਹਾ ਪਾਊਡਰ ਪਾ ਦਿਓ, ਚਾਹ 'ਚ ਫਲੇਵਰ ਆ ਜਾਂਦਾ ਲੌਂਗ ਇਲਾਇਚੀ ਦਾ। ਇਹ ਕੰਮ ਹੋ ਗਿਆ। ਤੇ ਰਜਾਈਆਂ ਸੁੱਕਣੀਆਂ ਪਾਈਆਂ ਪਏ ਧੁੱਪੇ, ਨਵੀਂ ਰਜਾਈ ਆ ਉਸ ਅਸੀਂ ਜਿਹੜੀ ਯੂਜ਼ ਕਰ ਰਹੇ ਸੀ, ਉਹ ਰਜਾਈ ਮੈਂ ਹੁਣ ਧੁੱਪ ਲਗਵਾ ਕੇ ਸੰਭਾਲ ਦੂੰਗੀ। ਤੇ ਅਸੀਂ ਨਵੀਂ ਰਜਾਈ 'ਤੇ ਕਵਰ ਚੜ੍ਹਾ ਲਿਆ, ਜਿਹੜੀ ਨਵੀਂ 'ਚ ਫਾਈਬਰ ਪਾਈ ਸੀ ਉਹ 'ਤੇ ਕਵਰ ਚੜ੍ਹਾ ਲਿਆ, ਤਾਂ ਕਿ ਉਹਨੂੰ ਯੂਜ਼ ਕਰਾਂਗੇ ਫਿਰ ਥੋੜ੍ਹੀ ਜਿਹੀ ਦਬ ਜੂਗੀ, ਸੋਫਟ ਹੋ ਜੂਗੀ। ਹੁਣ ਥੋੜ੍ਹੀ ਫੁੱਲਮੀ ਫੁੱਲਮੀ ਜਿਹੀ ਲੱਗ ਰਹੀ ਆ, ਨਾਲੇ ਪਤਾ ਲੱਗ ਜੂਗਾ ਵੀ ਕਿੰਨੀ ਕੁ ਇਹ 'ਚ ਨਿੱਘ ਆ ਅਤੇ ਜ਼ਿਆਦਾ ਗਰਮ ਆ, ਕਿਵੇਂ ਕੁਛ ਹੈ ਨਾ। ਯੂਜ਼ ਕਰਕੇ ਫਿਰ ਆਪਾਂ ਨੂੰ ਚੀਜ਼ ਦਾ ਪਤਾ ਲੱਗ ਜਾਂਦਾ ਵੀ ਲੈਣ 'ਚ ਕੰਫਰਟੇਬਲ ਆ, ਹੈਵੀ ਤਾਂ ਨਹੀਂ ਲੱਗਦੀ ਹੈ, ਕਿਵੇਂ ਵੀ ਆ। ਸਾਈਜ਼ ਬਹੁਤ ਵੱਡਾ ਉਹ ਰਜਾਈ ਦਾ, ਕਵਰ ਵੀ ਉਹਦੇ 'ਤੇ ਮਸਾਂ ਫਿੱਟ ਆਏਗਾ। ਅਤੇ ਹੁਣ ਇਹ ਰਜਾਈਆਂ ਨੂੰ ਧੁੱਪ ਲਗਵਾ ਕੇ ਨਾ ਮੈਂ ਇਹਨਾਂ ਨੂੰ ਮੈਂ ਸਟੋਰੇਜ ਬੈਗਸ ਦੇ ਵਿੱਚ ਪਾ ਕੇ ਬੰਦ ਕਰਕੇ ਉੱਪਰ ਦੀਵਾਨ ਵਿੱਚ ਰੱਖ ਆਊਂਗੀ। ਜਿੱਦੇ ਕਦੇ ਕੋਈ ਘਰੇ ਆਇਆ, ਗੈਸਟ ਆਇਆ, ਕੋਈ ਚਾਹੀਦੀ ਹੋਊਗੀ ਤਾਂ ਕੱਢ ਲਓ, ਨਹੀਂ ਫਿਰ ਬਾਹਰ ਪਿਆਂ 'ਚ ਡਸਟ ਹੀ ਪੈਂਦੀ ਹੈ, ਔਖਾ ਹੋ ਜਾਂਦਾ ਫਿਰ ਇੱਦਾਂ ਬਾਹਰ ਚੀਜ਼ਾਂ ਖੁੱਲ੍ਹੀਆਂ ਰੱਖਣੀਆਂ ਜਦੋਂ ਰੋਜ਼ ਡੇਲੀ ਯੂਜ਼ 'ਚ ਨਹੀਂ ਆਉਂਦੀਆਂ। ਫਿਰ ਇੰਨੀਆਂ ਵੱਡੀਆਂ ਚੀਜ਼ਾਂ ਡਰਾਈ ਕਲੀਨ ਕਰਨੀਆਂ ਪੈਂਦੀਆਂ ਨੇ, ਘਰੇ ਧੋਤੇ ਵੀ ਨਹੀਂ ਜਾਂਦੇ ਵੀ ਈਜ਼ੀਲੀ ਆਪਾਂ ਵਾਸ਼ ਕਰ ਦਈਏ, ਵਾਰੀ ਵਾਰੀ ਧੁੱਪ ਲਵਾ ਦਈਏ। ਇਸ ਕਰਕੇ ਕੇਅਰ ਹੀ ਆ ਵੀ ਇਹੋ ਜਿਹੀਆਂ ਚੀਜ਼ਾਂ ਦੀ ਕੇਅਰ ਕਰ ਲਓ ਜਿਹੜੇ ਰੋਜ਼ ਰੋਜ਼ ਵਾਸ਼ ਵੀ ਨਹੀਂ ਹੁੰਦੇ ਅਤੇ ਰੋਜ਼ ਡਰਾਈ ਕਲੀਨ ਵੀ ਨਹੀਂ ਹੁੰਦੀ। ਫਿਰ ਇਹਨਾਂ ਨੂੰ ਉੱਪਰ ਰੱਖ ਆਊਂਗੀ ਧੁੱਪ ਲਗਵਾ ਕੇ ਬੈਗਸ ਦੇ ਵਿੱਚ ਬੰਦ ਕਰਕੇ। ਅਤੇ ਹੁਣ ਥੋੜ੍ਹਾ ਜਿਹਾ ਮੈਂ ਸੋਚਿਆ ਰੈਸਟ ਕਰ ਲਾਂ। ਅੱਜ ਸਵੇਰ ਦੀ ਨਾ ਭੱਜ ਦੌੜ ਹੋਈ ਪਈ ਸੀ ਕੰਮਾਂ ਦੀ ਬਹੁਤ ਜ਼ਿਆਦਾ। ਕੱਪੜੇ ਪ੍ਰੈਸ ਵਾਲੇ ਪਏ ਨੇ, ਉਹ ਦੇਖੂੰ, ਜੇ ਹੋਏ ਤਾਂ ਕਰ ਲੂੰ, ਨਹੀਂ ਕੱਲ੍ਹ ਨੂੰ ਕਰ ਲੂੰਗੀ, ਨੋ ਟੈਨਸ਼ਨ। ਆਰਾਮ ਨਾਲ ਹੁਣ ਮੈਂ ਸਮੂਥਲੀ ਚੱਲਣਾ। ਸਵੇਰ ਦੇ ਹੁਣ ਤੱਕ ਮੈਂ ਬਿਲਕੁਲ ਰੁਕੀ ਨਹੀਂ, ਬੈਠੀ ਨਹੀਂ ਕਿਤੇ, ਅਤੇ ਬਸ ਕੰਮ ਹੀ ਚੱਲ ਰਹੇ ਸੀ ਨਿੱਕੇ ਮੋਟੇ ਨਿੱਕੇ ਮੋਟੇ ਕਰ, ਪਰ ਮੈਂ ਹੌਲੀ ਹੌਲੀ ਰਹੀ ਸੀ, ਕੋਈ ਮੈਨੂੰ ਜ਼ਿਆਦਾ ਭੱਜ ਦੌੜ ਨਹੀਂ ਸੀ। ਸਵੇਰੇ ਜ਼ਰੂਰ ਕੱਪੜੇ ਮੈਂ ਕਾਹਲੀ ਕਾਹਲੀ ਧੋਤੇ ਨੇ ਕਿਉਂਕਿ ਅੰਦਰ ਕਿਚਨ 'ਚ ਵੀ ਕੁਕਿੰਗ ਦਾ ਕੰਮ ਕਰਨਾ ਸੀ, ਪਰ ਹੁਣ ਆਰਾਮ ਨਾਲ ਚੱਲੂੰਗੀ। ਹਾਏ ਹਾਏ, ਦਮ ਚੜ੍ਹਿਆ ਪਿਆ ਮੇਰਾ। ਫਿਰ ਹੁਣ ਮੈਂ ਥੋੜ੍ਹਾ ਜਿਹਾ ਮੈਂ ਰੈਸਟ ਕਰਦੀ ਹਾਂ ਘੰਟਾ ਖਾਲੀ। ਦਵਿੰਦਰ ਨੇ ਆਉਣਾ ਮਾਨਸਾ ਤੋਂ, ਉਹਨਾਂ ਨੇ ਆਪਣਾ ਲੰਚ ਕਰਨਾ, ਬਸ ਉਹ ਵੀ ਦਸ ਪੰਦਰਾਂ ਕੁ ਮਿੰਟਾਂ 'ਚ ਆ ਜਾਣਗੇ, ਉਹਨਾਂ ਨੂੰ ਫੁਲਕਾ ਬਣਾਉਣਾ। ਮੈਂ ਆਪਣਾ ਲੰਚ ਕਰ ਚੁੱਕੀ ਹਾਂ। ਟਾਈਮ ਹੋ ਰਿਹਾ ਅੱਠ ਵੱਜ ਕੇ ਪੰਜ ਮਿੰਟ ਅਤੇ ਮੈਂ ਕੱਪੜੇ ਧੋ ਕੇ ਪਾਤੇ ਸੁੱਕਣੇ। ਕੱਪੜੇ ਇੰਨੇ ਜ਼ਿਆਦਾ ਸੀ, ਇੰਨੇ ਜ਼ਿਆਦਾ ਸੀ, ਅੱਠ ਦਿਨਾਂ ਦੇ ਕੱਪੜੇ ਸੀ। ਮੈਂ ਬਾਈ ਤਰੀਕ ਦੇ ਕੱਪੜੇ ਧੋਤੇ ਹੋਏ ਨੇ ਅਤੇ ਅੱਜ ਤੀਹ ਤਰੀਕ ਆ, ਤੀਹ ਜਨਵਰੀ ਆ। ਇੰਨੇ ਦਿਨਾਂ ਬਾਅਦ ਮੈਂ ਅੱਜ ਕੱਪੜੇ ਧੋਤੇ ਨੇ ਅਤੇ ਓਬਵੀਅਸਲੀ ਇਕੱਠੇ ਤਾਂ ਹੋਣੇ ਸੀਗੇ। ਕੱਪੜਿਆਂ ਦਾ ਕੰਮ ਹੋ ਗਿਆ ਡਨ। ਹੁਣ ਮੈਂ ਅੰਦਰ ਜਾਂਦੀ ਕਿਚਨ 'ਚ ਕੁਕਿੰਗ ਸਟਾਰਟ ਕਰਦੀ ਹਾਂ। ਅੱਜ ਮੈਂ ਕੁਕਿੰਗ ਤੋਂ ਪਹਿਲਾਂ ਕੱਪੜੇ ਧੋ ਕੇ ਪਾਤੇ, ਮੈਨੂੰ ਐਂ ਧੁੱਪ ਚੜ੍ਹੂਗੀ, ਸੁੱਕਣੇ ਸ਼ੁਰੂ ਹੋ ਜਾਣਗੇ, that's why ਮੈਂ ਕੱਪੜੇ ਪਹਿਲਾਂ ਵਾਸ਼ ਕਰਕੇ ਸੁੱਕਣੇ ਪਾਏ ਨੇ। ਇੱਕ ਲੋਡ ਫੁੱਲੀ ਮਸ਼ੀਨ 'ਚ ਧੋਤਾ, ਬਾਕੀ ਮੈਂ ਆਪਣੇ ਸੂਟ ਸੈਮੀ 'ਚ ਧੋਤੇ ਕਿਉਂਕਿ ਥੋੜ੍ਹਾ ਬਹੁਤਾ ਲਾਈਨਿੰਗ ਦਾ ਕਲਰ ਵਗੈਰਾ ਉਤਰਦਾ ਹੁੰਦਾ। ਦੋਨੋਂ ਮਸ਼ੀਨਾਂ ਚਲਾ ਕੇ ਕੰਮ ਜਲਦੀ ਹੋ ਗਿਆ। ਅੰਦਰ ਸਬਜ਼ੀ ਦਾ ਮਸਾਲਾ ਪੀਸਿਆ ਪਿਆ ਅਤੇ ਮੈਂ ਹੁਣ ਅੰਦਰ ਜਾ ਕੇ ਨਾ ਆਲੂ ਮਟਰ ਸਬਜ਼ੀ ਬਣਾਉਣੀ ਹੈ। ਇੱਧਰ ਸਟੈਂਡ ਵੀ ਪੂਰਾ ਫੁੱਲ ਆ ਮੇਰਾ ਕੱਪੜਿਆਂ ਨਾਲ, ਕੱਪੜੇ ਹੀ ਕੱਪੜੇ ਨੇ ਸਟੈਂਡ 'ਤੇ ਵੀ, ਕੱਪੜੇ ਕੱਪੜੇ। ਬਸ ਧੁੱਪ ਆ ਗਈ, ਹੁਣ ਕੋਈ ਉਹ ਟੈਨਸ਼ਨ ਨਹੀਂ, ਸੁੱਕੀ ਜਾਣਗੇ ਵੀ ਕੱਪੜਿਆਂ ਦਾ ਕੰਮ ਮੇਰਾ ਇੱਕ ਵਾਰ ਖਤਮ ਹੋ ਗਿਆ। ਸਵੇਰੇ ਸਵੇਰੇ ਸੱਤ ਵਜੇ ਲੱਗੀ ਸੀ, ਅੱਠ ਵੱਜ ਕੇ ਪੰਜ ਮਿੰਟ ਹੋ ਰਹੇ ਨੇ।
ਹੁਣ ਚੱਲਦੇ ਹਾਂ ਅੰਦਰ, ਅੰਦਰ ਦਾ ਖਾਣ ਪਕਾਉਣ ਕਰਦੇ। ਧੁੱਪ ਚੜ੍ਹ ਆਈ, ਸੂਰਜ ਦੇਵਤਾ ਜੀ ਆ ਗਏ ਤੇ ਕੱਪੜੇ ਸੁੱਕ ਜਾਣਗੇ, ਨੋ ਟੈਨਸ਼ਨ।
ਅੱਜ ਮੈਂ ਬ੍ਰੇਕਫਾਸਟ ਵਿੱਚ ਲਿਆ ਸੀ ਆਮਲੇਟ ਸਬਜ਼ੀਆਂ ਪਾ ਕੇ, ਨਾਲ ਇੱਕ ਬ੍ਰੈਡ ਦਾ ਸਲਾਈਸ। ਅੱਜ ਮੈਂ ਆਮਲੇਟ ਤਾਂ ਖਾ ਰਹੀ ਕਿਉਂਕਿ ਅੱਜ ਮੇਰੇ ਕੰਮ ਵੀ ਜ਼ਿਆਦਾ ਨੇ, ਅਸੀਂ ਕਿਤੇ ਜਾਣਾ ਵੀ ਹੈ, ਜਾਣ ਦਾ ਪ੍ਰੋਗਰਾਮ ਵੀ ਬਣ ਰਿਹਾ ਵੀ ਮੇਰੇ ਤੋਂ ਪਾਠ ਨਹੀਂ ਹੋਣਾ। ਫਿਰ ਜਿਸ ਦਿਨ ਮੈਨੂੰ ਪਤਾ ਹੁੰਦਾ ਵੀ ਅਸੀਂ ਕਿਤੇ ਜਾਣਾ ਜਾਂ ਮੇਰੇ ਤੋਂ ਪਾਠ ਨਹੀਂ ਹੋਣਾ, ਉਸ ਦਿਨ ਮੈਂ ਮਾਰਨਿੰਗ ਵਿੱਚ ਐਗ ਲੈ ਲੈਂਦੀ ਹਾਂ। ਨਹੀਂ, ਮੈਂ ਅਦਰਵਾਈਜ਼ ਸ਼ਾਮ ਨੂੰ ਸੁਖਾਸਨ ਕਰਕੇ ਆਪਣਾ ਪਾਠ ਮੈਂ ਦਿਨੇ ਕਰ ਲੈਂਦੀ ਹਾਂ, ਸੁਖਾਸਨ ਕਰਕੇ ਸ਼ਾਮ ਨੂੰ, ਉਸ ਤੋਂ ਬਾਅਦ ਮੈਂ ਡਿਨਰ ਵਿੱਚ ਐਗ ਲੈ ਲੈਂਦੀ ਹਾਂ। ਇਹ ਕਈ ਭੈਣਾਂ ਪੁੱਛਦੇ ਨੇ ਵੀ ਤੁਸੀਂ ਐਗ ਖਾ ਲੈਂਦੇ, ਤੁਸੀਂ ਪਾਠ ਵੀ ਕਰਦੇ ਹੋ। ਵੈਸੇ ਤਾਂ ਐਗ ਵੈਜੀਟੇਰੀਅਨ ਮੰਨਿਆ ਜਾਂਦਾ, ਆਪਣੇ ਇੰਡੀਅਨਸ ਨੂੰ ਇਹ ਹੈ ਕਿ ਇਹ ਨਾਨ ਵੈਜੀਟੇਰੀਅਨ ਆ। ਚਲੋ ਫਿਰ ਵੀ ਮੈਂ ਆਪਦਾ ਪਰਹੇਜ਼ ਰੱਖਦੀ ਹਾਂ, ਮੈਂ ਸ਼ਾਮ ਨੂੰ ਖਾਂਦੀ ਹੁੰਦੀ ਹਾਂ, ਪਰ ਮਾਰਨਿੰਗ 'ਚ ਉਸ ਦਿਨ ਖਾਂਦੀ ਹਾਂ ਜਿਸ ਦਿਨ ਮੈਂ ਪਾਠ ਨਹੀਂ ਕਰਨਾ ਹੁੰਦਾ। ਅੱਜ ਕੰਮ ਵੀ ਜ਼ਿਆਦਾ ਸੀ ਅਤੇ ਕਿਤੇ ਜਾਣ ਦਾ ਸਾਡਾ ਪ੍ਰੋਗਰਾਮ ਵੀ ਬਣ ਰਿਹਾ ਸੀ ਅਤੇ ਮੈਂ ਕਿਹਾ ਚਲੋ ਪਾਠ ਮੇਰੇ ਤੋਂ ਅੱਜ ਹੋਣਾ ਨਹੀਂ, ਮੈਂ ਐਗ ਹੀ ਲੈ ਲੈਂਦੀ ਹਾਂ। ਮੈਂ ਦਵਿੰਦਰ ਨੂੰ ਬਣਾਇਆ ਸੀਗਾ ਅਤੇ ਫਿਰ ਮੈਂ ਕਿਹਾ ਚਲੋ ਮੈਂ ਵੀ ਆਪਣੇ ਵਾਸਤੇ ਇਹੀ ਬਣਾ ਲੈਂਦੀ ਹਾਂ ਬ੍ਰੇਕਫਾਸਟ ਵਿੱਚ। ਅਤੇ ਕੱਪੜੇ ਵਗੈਰਾ ਧੋ ਕੇ ਦਾਲ ਸਬਜ਼ੀ ਦਾ ਕੰਮ ਕਰਕੇ ਮੈਂ ਆ ਗਈ ਸੀ ਡਾਈਨਿੰਗ ਹਾਲ ਵਿੱਚ। ਟੇਬਲ ਕਲੀਅਰ ਕਰਨਾ ਸੀ। ਕਈ ਵਾਰ ਆਪਾਂ ਜਲਦੀ ਜਲਦੀ ਵਿੱਚ ਕਾਫੀ ਸਾਰਾ ਸਮਾਨ ਜਿਹੜਾ ਹੁੰਦਾ ਆਪਾਂ ਟੇਬਲ 'ਤੇ ਡੰਪ ਕਰ ਦਿੰਦੇ ਹਾਂ ਵੀ ਚਲੋ ਫੇਰ ਰੱਖਾਂਗੇ ਵਿਹਲੇ ਟਾਈਮ ਵਿੱਚ ਨਾ, ਥਾਂ ਸਿਰ 'ਤੇ ਫੇਰ ਰੱਖਾਂਗੇ। ਕੁਛ ਤਾਂ ਕੰਟੇਨਰ ਖਾਲੀ ਪਏ ਸੀ, ਧੋਤੇ ਹੋਏ ਸੀ, ਇੱਕ ਦਿਨ ਪਹਿਲਾਂ ਧੋਤੇ ਸੀ, ਉਹ ਮੈਂ ਸੁਕਾ ਕੇ ਵਾਈਪ ਕਰਕੇ ਟੇਬਲ 'ਤੇ ਰੱਖਤੇ, ਪਰ ਮੈਨੂੰ ਐਂ ਸੀ ਮੈਂ ਧੁੱਪ ਲਵਾ ਦਾਂ, ਹੁਣ ਮੈਂ ਧੁੱਪੇ ਰੱਖ ਕੇ ਆਈ ਹਾਂ। ਅਤੇ ਗੁੜ ਸ਼ੱਕਰ ਵਗੈਰਾ ਲਿਆਂਦੀ ਸੀ ਅਸੀਂ ਢੱਡੀਆਂ ਵਾਲੇ ਬਾਬਾ ਜੀ ਦਾ ਜਿਹੜਾ ਸਟੋਰ ਹੈ ਡੀਅਰ ਮੋਮ, ਉਹ ਤੋਂ ਅਸੀਂ ਲੈ ਕੇ ਆਏ ਸੀ ਗੁੜ ਅਤੇ ਸ਼ੱਕਰ, ਅਤੇ ਉਹ ਰੱਖਿਆ। ਕੁਛ ਗੁੜ ਹੋਰ ਲੈ ਕੇ ਆਏ ਸੀਗੇ ਘੁਲਾੜ ਤੋਂ, ਉਹ ਮੈਂ ਅਲੱਗ ਕੰਟੇਨਰ 'ਚ ਪਾ ਕੇ ਰੱਖਤਾ। ਇਸ ਤਰ੍ਹਾਂ ਫਿਰ ਸਮਾਨ ਨਾ ਜਦੋਂ ਆਉਂਦੇ ਆ ਕਿਤੋਂ ਆ ਕੇ ਇੱਕਦਮ ਸੈਟਿੰਗ ਨਹੀਂ ਹੁੰਦੀ, ਕਿਉਂਕਿ ਆ ਕੇ ਆਪਾਂ ਕੋਈ ਚਾਹ ਪਾਣੀ ਪੀਣਾ, ਕੱਪੜੇ ਚੇਂਜ ਕਰਨੇ, ਅਤੇ ਫਿਰ ਮੈਂ ਡਾਈਨਿੰਗ ਟੇਬਲ 'ਤੇ ਸਮਾਨ ਰੱਖ ਦਿੰਦੀ ਵੀ ਚਲੋ ਜਦੋਂ ਮੈਨੂੰ ਟਾਈਮ ਮਿਲੂ, ਮੈਂ ਫਰੀ ਹੋਂ, ਫਿਰ ਇਹਨਾਂ ਨੂੰ ਮੈਂ ਥਾਂ ਸਿਰ ਰੱਖੂੰਗੀ। ਉਹ ਇੱਕਦਮ ਆ ਕੇ ਤਾਂ ਐਂ ਹੁੰਦਾ ਨਹੀਂ ਵੀ ਆਪਾਂ ਸਮਾਨ ਸਾਂਭੀਏ ਪਹਿਲਾਂ। ਪਹਿਲਾਂ ਇਹ ਹੁੰਦਾ ਆਪਣੇ ਕੱਪੜੇ ਵਗੈਰਾ ਚੇਂਜ ਕਰੀਏ, ਘਰ ਦਾ ਕੋਈ ਕੰਮ ਹੈਂਡਲ ਕਰੀਏ, ਕੋਈ ਚਾਹ ਪਾਣੀ ਪੀ ਲਈਏ, ਵੀ ਸਮਾਨ ਤਾਂ ਚਲੋ ਫਿਰ ਸਾਂਭ ਜੂਗਾ। ਐਗਸ ਲਿਆਂਦੇ ਸੀਗੇ, ਇਹ ਵੀ ਕੰਟੇਨਰ ਵਿੱਚ ਪਾ ਦਾਂ। ਵੈਸੇ ਐਗਸ ਪਈ ਸੀ, ਪਰ ਇਹ ਦੂਸਰੇ ਦੇਸੀ ਅੰਡੇ ਨੇਗੇ, ਅਸੀਂ ਮੋਰ ਚੋਂ ਲੈ ਕੇ ਆਉਂਦੇ ਹੁੰਦੇ ਹੈਗੇ। ਤਾਂ ਦਵਿੰਦਰ ਕਹਿੰਦੇ ਇਹ ਵੀ ਟਰਾਈ ਕਰਕੇ ਦੇਖ ਲੈਂਦੇ ਹਾਂ, ਅਤੇ ਇਹਨੂੰ ਇਹਨਾਂ ਨੂੰ ਪਾ ਕੇ ਰੱਖ ਦਿੰਦੇ ਕੰਟੇਨਰ ਵਿੱਚ, ਕਿਉਂਕਿ ਟਰੇ ਫਿਰ ਇੱਦਾਂ ਹੀ ਪਈ ਰੂ ਟੇਬਲ 'ਤੇ, ਉਹ ਚੰਗਾ ਜਿਹਾ ਨਹੀਂ ਲੱਗਦਾ ਹੈ। ਕੰਟੇਨਰ 'ਚ ਪਾ ਕੇ ਬਾਹਰ ਵਾਲੇ ਫਰਿੱਜ ਵਿੱਚ ਰੱਖ ਆਊਂਗੀ। ਇਸ ਤਰ੍ਹਾਂ ਫਿਰ ਡਾਈਨਿੰਗ ਟੇਬਲ ਤੋਂ ਮੈਂ ਸਾਰਾ ਸਮਾਨ ਹਟਾਇਆ, ਡਾਈਨਿੰਗ ਟੇਬਲ ਖਾਲੀ ਕੀਤਾ ਅਤੇ ਔਰੇਂਜ ਵਾਲੀ ਮੈਂ ਕਿਹਾ ਚਲੋ ਦੋ ਬਾਸਕਟ ਦੀ ਜਗ੍ਹਾ ਮੈਂ ਇੱਕ ਬਾਸਕਟ ਹੀ ਕਰ ਦਿੰਦੀ ਹਾਂ, ਅਤੇ ਕੁਛ ਛੋਟੀ ਬਾਸਕਟ ਵਿੱਚ ਪਾ ਕੇ ਔਰੇਂਜ ਡਾਈਨਿੰਗ ਸੋਰੀ ਲੌਬੀ ਵਾਲੇ ਟੇਬਲ 'ਤੇ ਰੱਖ ਦਿੰਦੀ ਹਾਂ, ਇੱਕ ਬਾਸਕਟ ਰਹਿ ਜੂਗੀ ਟੇਬਲ 'ਤੇ। ਫਿਰ ਉਹਨਾਂ ਸਾਰਾ ਟੇਬਲ ਭਰਿਆ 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 ਜਿਹਾ ਲੱਗਦਾ, ਬਿਲਕੁਲ ਅੱਛਾ ਲੱਗਦਾ ਦੇਖਣ ਵਿੱਚ। ਠੀਕ ਹੈ ਸਮਾਨ ਹੋਵੇ ਪਰ ਲਿਮਟਿਡ ਹੋਵੇ, ਇਹ ਨਾ ਹੋਵੇ ਜੇ ਟੇਬਲ ਪਿਆ ਕਿਤੇ ਵੀ ਆਪਣਾ ਉਹ ਸਾਰਾ ਹੀ ਭਰਿਆ ਹੋਵੇ, ਕੋਈ ਕੁਰਸੀ ਪਈ ਆ ਉਹ 'ਤੇ ਵੀ ਸਮਾਨ ਪਿਆ, ਉਵੇਂ ਨਹੀਂ ਅੱਛਾ ਲੱਗਦਾ ਹੈਗਾ। ਅਤੇ ਔਰੇਂਜ ਮੈਂ ਇੱਕ ਬਾਸਕਟ ਵਿੱਚ ਕਰਤੇ, ਡਾਈਨਿੰਗ ਟੇਬਲ ਹੋ ਗਿਆ ਖਾਲੀ। ਹੁਣ ਮੈਂ ਕਿਹਾ ਚਲੋ ਕੱਪੜਾ ਵੀ ਮਾਰਦਾ ਲੱਗਦੇ ਹੱਥ, ਜੇ ਮੈਂ ਨਿਕਲ ਗਈ ਤਾਂ ਫਿਰ ਕੱਪੜਾ ਵੀ ਨਹੀਂ ਵੱਜਣਾ ਹੈਗਾ, ਕਿਉਂਕਿ ਕਹਿੰਦਾ ਸਮਾਨ ਪਿਆ ਸੀ ਕੁਛ ਨਾ ਕੁਛ ਕੁਛ ਨਾ ਕੁਛ ਥੋੜ੍ਹਾ ਬਹੁਤਾ ਗਿਰ ਹੀ ਜਾਂਦਾ ਹੁੰਦਾ ਟੇਬਲ 'ਤੇ। ਅਤੇ ਕੱਪੜਾ ਮਾਰ ਕੇ ਵਾਈਪ ਕਰ ਦਿੰਦੇ। ਅੱਜ ਮੈਂ ਬਹੁਤ ਬਿਜ਼ੀ ਸੀ, ਬਹੁਤ ਕੰਮ ਸੀ, ਕਿਉਂਕਿ ਦੋ ਦੋ ਦਿਨਾਂ ਤੋਂ ਅਸੀਂ ਬਾਹਰ ਸੀ, ਕੰਮ ਬਾਹਰ ਵਾਲੇ ਹੀ ਚੱਲ ਰਹੇ ਸੀਗੇ, ਘਰੇ ਕੁਛ ਵੀ ਨਹੀਂ ਹੋਇਆ, ਅਤੇ ਉਸ ਕਰਕੇ ਕੰਮ ਇਕੱਠੇ ਹੋ ਗਏ ਸੀ। ਕੱਪੜੇ ਮੈਂ ਸਵੇਰੇ ਕਾਫੀ ਧੋਤੇ, ਪਰ ਦਾਲ ਸਬਜ਼ੀ ਮੈਂ ਹੁਣ ਬਣਾ ਚੁੱਕੀ ਸੀ, ਮੈਂ ਨਹਾ ਵੀ ਚੁੱਕੀ ਸੀ। ਮੈਂ ਕਿਹਾ ਮੈਂ ਨਹਾ ਲੈਂਦੀ, ਮੈਂ ਐਂ ਤੁਰੀ ਫਿਰਦੀ ਰਹਿਣਾ ਕੰਮਾਂ ਵਿੱਚ, ਫਟਾਫਟ ਮੈਂ ਇਸ ਤੋਂ ਪਹਿਲਾਂ ਨਹਾ ਵੀ ਚੁੱਕੀ ਹਾਂ।
ਤੇ ਹੁਣ ਮੈਨੂੰ ਐਂ ਸੀ ਚਲੋ ਜਿਹੜੇ ਕੰਮ ਪਏ ਨੇ ਉਹ ਕਰਨੇ ਸ਼ੁਰੂ ਕਰਦਾ। ਤੇ ਡਾਈਨਿੰਗ ਟੇਬਲ ਖਾਲੀ ਕੀਤਾ ਸਾਰਾ, ਅੱਛੀ ਤਰ੍ਹਾਂ ਕਲੀਨ ਵੀ ਕਰਤਾ। ਚੇਅਰਸ ਵਗੈਰਾ ਮੈਂ ਨਹੀਂ ਕਲੀਨ ਕੀਤੀਆਂ, ਨਹੀਂ ਝਾੜੀਆਂ ਇੰਨਾ ਜ਼ਿਆਦਾ, ਮੇਰੇ ਕੋਲ ਟਾਈਮ ਨਹੀਂ ਸੀ, ਮੈਂ ਬਸ ਟੇਬਲ 'ਤੇ ਹੀ ਕੱਪੜਾ ਮਾਰਿਆ। ਇੱਦਾਂ ਕੰਮਾਂ ਦੀ ਸਵੇਰੇ ਸਵੇਰੇ ਭੱਜ ਦੌੜ ਹੋਈ ਹੁੰਦੀ ਹੈ। ਜਿਹੜੇ ਤਾਂ ਕੰਮ ਬਿਲਕੁਲ ਐ ਮੋਟੇ ਕੰਮ ਹੁੰਦੇ ਨੇ ਵੀ ਆਹ ਤਾਂ ਕਰਨਾ, ਉਹ ਪਹਿਲਾਂ ਕਰਦੇ ਹੁੰਦੇ, ਜਿਹੜੇ ਹੁੰਦੇ ਨੇ ਵੀ ਚਲੋ ਠਹਿਰ ਕੇ ਕਰਨ ਵਾਲਾ, ਉਹ ਠਹਿਰ ਕੇ ਕਰ ਦਿੰਦੇ ਹਾਂ। ਹੁਣ ਸਾਰੇ ਕੰਮ ਆਲਮੋਸਟ ਮੇਰੇ ਖਤਮ ਹੋ ਚੁੱਕੇ ਸੀ, ਕਿਚਨ ਦੇ, cleaning ਦੇ, ਖਾਣਾ ਪਕਾਉਣ ਦੇ। ਅਤੇ ਹੁਣ ਮੈਂ ਨਾ ਲੌ ਆਹ ਵਾਲੀ ਰਜਾਈ 'ਤੇ ਉੱਤੇ ਕਵਰ ਚੜ੍ਹਾਉਣਾ ਸੀਗਾ। ਅਤੇ ਕਵਰ ਜਿਹੜਾ ਸੀ ਇਹਦਾ ਪਿਆ ਪਹਿਲਾਂ ਤਾਂ ਦੋ ਤਿੰਨ ਸਾਲ ਹੋ ਗਏ ਸੀ ਯੂਜ਼ ਨਹੀਂ ਕੀਤਾ, ਕਿਉਂਕਿ ਇਸ ਰਜਾਈ ਦਾ ਹੀ ਕਵਰ ਸੀ ਪਰ ਯੂਜ਼ ਨਹੀਂ ਕੀਤੇ। ਮੈਂ ਉੱਪਰੋਂ ਦੀਵਾਨ 'ਚੋਂ ਉਤਾਰ ਕੇ ਲੈ ਕੇ ਆਈ ਹਾਂ ਅਤੇ ਕਵਰ ਨੂੰ ਮੈਂ ਤੈਅ ਕਰਕੇ ਪਾਇਆ ਹੋਇਆ ਸੀ, ਪੁਰਾਣੇ ਸਿਰਹਾਣੇ ਦੇ ਕਵਰ ਵਿੱਚ, ਪਿੱਲੋ ਕਵਰ ਵਿੱਚ ਪਾ ਕੇ ਰੱਖਿਆ ਹੋਇਆ ਸੀ, ਕਿਉਂਕਿ ਫਿਰ ਆਪਾਂ ਕਈ ਵਾਰ ਬੈੱਡ ਫਰੋਲਦੇ ਹਾਂ, ਵਿੱਚੋਂ ਸਮਾਨ ਕੱਢਦੇ ਹਾਂ ਅਤੇ ਸਮਾਨ ਇੱਧਰ ਉੱਧਰ ਨਹੀਂ ਹੁੰਦਾ ਹੈਗਾ, ਖੁੱਲ੍ਹਦਾ ਨਹੀਂ, ਤੈਹਾਂ ਨਹੀਂ ਖੁੱਲ੍ਹਦੀਆਂ ਕੱਪੜਿਆਂ ਦੀਆਂ, ਅਤੇ ਉਹ ਆਰਾਮ ਨਾਲ ਫਿਰ ਇੱਕ ਸਿਰਹਾਣੇ ਦੇ ਕਵਰ ਦੇ ਵਿੱਚ ਤਹਿ ਲੱਗਿਆ ਲਗਾਇਆ ਪਿਆ ਰਹਿੰਦਾ ਹੁੰਦਾ। ਅਤੇ ਮੈਂ ਗਲਾਫ ਪਹਿਲਾਂ ਮਿਣ ਰਹੀ ਸੀ, ਮੈਂ ਕਿਹਾ ਪਹਿਲਾਂ ਮਿਣ ਲਾਂ ਵੀ ਇਹ ਪੂਰਾ, ਪਰ ਉਹ ਪੂਰਾ ਨਹੀਂ ਸੀ, ਰਜਾਈ ਵੱਡੀ ਸੀ, ਗਲਾਫ ਕਵਰ ਛੋਟਾ ਰਹਿ ਗਿਆ, ਇੱਕ ਗਿੱਠ ਇੱਕ ਗਿੱਠ ਵਾਂਗੂ ਛੋਟਾ ਰਹਿ ਗਿਆ ਗਲਾਫ, ਨੌ ਦਸ ਇੰਚ ਛੋਟਾ ਰਹਿ ਗਿਆ। ਅਤੇ ਮੈਂ ਕਿਹਾ ਹਾਏ ਹੁਣ ਮੈਂ ਕੀ ਕਰਾਂ। ਫਿਰ ਮੈਂ ਕਿਹਾ ਚਲੋ ਚੜ੍ਹਾ ਕੇ ਮੈਂ ਦੇਖਦੀ ਹਾਂ। ਫਿਰ ਮੈਂ ਚੜ੍ਹਾਇਆ ਵੀ, ਪਕਾਈ ਵੀ ਬਹੁਤ ਕਰੀ, ਪਰ ਫਿਰ ਵੀ ਛੋਟਾ ਹੀ ਰਹਿ ਗਿਆ, ਛੋਟਾ ਹੀ ਰਹਿ ਗਿਆ। ਰਜਾਈ ਇਹ ਬਹੁਤ ਵੱਡੀ ਆ। ਇਸ ਤਰ੍ਹਾਂ ਦੇ ਅੱਜ ਮੇਰੀ ਭਕਾਈ ਹੋਈ ਬਹੁਤ ਜ਼ਿਆਦਾ। ਇਕੱਲੇ ਨੂੰ ਨਾ ਕਈ ਕੰਮ ਕਰਨੇ ਔਖੇ ਹੋ ਜਾਂਦੇ ਨੇ ਬਹੁਤ ਜ਼ਿਆਦਾ। ਇੱਕ ਤਾਂ ਰਜਾਈ 'ਤੇ ਗਲਾਫ ਚੜ੍ਹਾਉਣਾ, ਉਹ ਵੀ ਡਬਲ ਰਜਾਈ 'ਤੇ ਇਕੱਲੇ ਜਾਣੇ ਨੂੰ ਬਹੁਤ ਜ਼ਿਆਦਾ ਔਖਾ, ਖੇਚਲ ਬਹੁਤ ਜ਼ਿਆਦਾ ਹੋ ਜਾਂਦੀ ਹੈ। ਚੜ੍ਹਾ ਤਾਂ ਮੈਂ ਦਿੱਤਾ ਸੀ ਪਰ ਉਹ ਛੋਟਾ ਰਹਿ ਗਿਆ। ਫਿਰ ਮੈਂ ਦਵਿੰਦਰ ਨੂੰ ਕਿਹਾ ਹੁਣ ਮੈਂ ਕੀ ਕਰਾਂ। ਫਿਰ ਜਿਹੜੀ ਅਸੀਂ ਰਜਾਈ ਲੈ ਲੈ ਰਹੇ ਹਾਂ ਸੀ ਹੁਣ, ਫਿਰ ਉਹਦਾ ਗਲਾਫ ਉਤਾਰ ਕੇ ਉਹ ਡਬਲ ਰਜਾਈ ਦਾ ਫਿਰ ਮੈਂ ਚੜ੍ਹਾਇਆ, ਫਿਰ ਕਿਤੇ ਜਾ ਕੇ ਸੈਟਿੰਗ ਬਣੀ ਆ। ਗਲਾਫ ਤਾਂ ਮੈਂ ਚੜ੍ਹਾਤਾ ਪਰ ਵਿੱਚ ਰਜਾਈ ਇਕੱਠੀ ਹੋ ਗਈ। ਅਤੇ ਫਿਰ ਮੈਂ ਦੂਸਰਾ ਗਲਾਫ ਉਤਾਰ ਕੇ ਲੈ ਕੇ ਉਹ ਚੜ੍ਹਾਇਆ, ਉਹ ਸੈੱਟ ਆਇਆ। ਕੁਛ ਦਵਿੰਦਰ ਨੇ ਥੋੜ੍ਹੀ ਬਹੁਤੀ ਹੈਲਪ ਕਰਾਈ ਮੇਰੇ ਨਾਲ, ਫਿਰ ਠੀਕ ਚੜ੍ਹਿਆ ਗਲਾਫ ਉਹ 'ਤੇ। ਨਹੀਂ ਇਕੱਲੇ ਜਾਣੇ ਨੂੰ ਔਖਾ ਹੋ ਜਾਂਦਾ। ਪਹਿਲਾਂ ਮੈਂ ਇਹ ਚੜ੍ਹਾਇਆ, ਫਿਰ ਉਤਾਰੂੰਗੀ, ਫਿਰ ਆਪਣੀ ਦੂਜੀ ਰਜਾਈ ਤੋਂ ਉਤਾਰੂੰਗੀ, ਫਿਰ ਚੜ੍ਹਾਊਂਗੀ, ਬਹੁਤ ਜ਼ਿਆਦਾ ਔਖਾ।
ਆਹ ਰਜਾਈ ਆਪਣੀ ਕਵਰ ਤੋਂ ਵੀ ਵੱਡੀ ਆ, ਵਿੱਚ ਇਕੱਠੀ ਹੋ ਗਈ ਗਿੱਠ, ਇੱਕ ਗਿੱਠ ਕਵਰ ਤੋਂ ਵੱਡੀ ਆ।
ਫਿਰ
ਆ ਦੇਖੋ, ਆ ਦੇਖੋ, ਆਹ ਇਕੱਠੀ ਹੋ ਗਈ ਨਾ ਏਦਾਂ, ਇੱਕ ਸਾਈਡ ਤੋਂ ਸਹੀ ਆ ਗਈ।
ਫਿਰ ਹੁਣ ਕਵਰ ਲਿਆਉਣਾ ਪੈਣਾ।
ਆਪਾਂ ਇਹਨੂੰ ਐਂ ਕਰਦੇ, ਯੂਜ਼ ਕਰਦੇ ਕੀ ਆ, ਪ੍ਰੈਸ ਹੋ ਕੇ ਸਹੀ ਹੋ ਜਾਣ, ਫੁੱਲਵੀਂ ਕਰਕੇ ਨਾ ਹੋਵੇ। ਆਪਾਂ ਹੁਣ ਹੀ ਨਵਾਂ ਕਵਰ ਲੈ
ਪ੍ਰੈਸ ਕਰਕੇ ਤਾਂ ਵਧੂਗੀ ਹੋਰ।
ਆ, ਇਕੱਠੀ ਹੋ ਰਹੀ ਵੀ ਜਾਣੇ। ਗਿੱਠ ਮੈਂ ਨਾਪੀ ਆ ਪਹਿਲਾਂ, ਕਵਰ ਨਾਪਿਆ ਮੈਂ,
ਇਹ ਕਵਰ ਹੋ ਰਿਹਾ ਨਹੀਂ।
ਕਵਰ ਡਬਲ ਨਹੀਂ ਹੋ ਰਿਹਾ ਹੈਗਾ। ਜਾਂ ਫਿਰ ਆਪਣੀ ਰਜਾਈ ਵਾਲਾ ਉਤਾਰ ਕੇ ਦੇਖ ਲੈਂਦੇ ਹਾਂ, ਉਹ ਉਤਾਰ ਕੇ ਦੇਖ ਲੈਂਦੇ ਹਾਂ, ਹਨਾ।
ਹਾਂ, ਮਾੜਾ ਤਜਰਬਾ ਕਰਕੇ। ਹਾਂ, ਦੇਖੋ ਤਜਰਬਾ।
ਹਾਏ ਵੀ ਹੁਣ ਫੇਰ ਪਕਾਈ ਹੋਊਗੀ।
ਮਿਣ ਲਓ ਮਾੜਾ ਜਿਹਾ ਪਹਿਲਾਂ।
ਫਿਰ ਫਾਈਨਲੀ ਆਹ ਵਾਲਾ ਗਲਾਫ ਇਹ 'ਤੇ ਸੈੱਟ ਆ ਗਿਆ ਸੀ, ਬਿਲਕੁਲ ਇਹਦੇ ਨਾਪ ਦਾ ਹੀ ਸੀ, ਇਹਦੀ ਸੈਟਿੰਗ ਵਧੀਆ ਬਣ ਗਈ। ਇਸ ਤਰ੍ਹਾਂ ਨਾ ਲੇਡੀਜ਼ ਨੂੰ ਘਰ ਦੇ ਕਿੰਨੇ ਕੰਮਾਂ ਵਿੱਚ ਸਟਰਗਲ ਕਰਨੀ ਪੈਂਦੀ ਹੈ। ਬਲਕਿ ਦਵਿੰਦਰ ਨੇ ਮੇਰੀ ਥੋੜ੍ਹੀ ਬਹੁਤੀ ਹੈਲਪ ਕਰਾਤੀ ਸੀ, ਇੰਨੀ ਤਾਂ ਨਹੀਂ ਕਰਾਈ, ਫੋਨ 'ਤੇ ਲੱਗੇ ਰਹੇ ਨੇ ਅਤੇ ਬਸ ਥੋੜ੍ਹਾ ਬਹੁਤਾ ਹੱਥ ਲਵਾਈ ਗਏ, ਪਰ ਚਲੋ ਇੰਨੇ ਕੁ ਨਾਲ ਮੈਨੂੰ ਐਂ ਸਹਾਰਾ ਹੋ ਗਿਆ, ਠੀਕ ਹੈ। ਪਰ ਸਟਰਗਲ ਬਹੁਤ ਕਰਨੀ ਪੈਂਦੀ ਹੈ ਕਈ ਵਾਰ ਘਰ ਦੇ ਕੰਮਾਂ ਵਿੱਚ ਨਾ, ਕੰਮ ਘਰ ਦੇ ਇਹੋ ਜਿਹੇ ਹੋ ਜਾਂਦੇ ਨੇ, ਆਪਾਂ ਨੂੰ ਲੱਗਦਾ ਵੀ ਹੈਲਪ ਹੋਵੇ ਕਿਸੇ ਤਾਂ ਕੰਮ ਮੈਂ ਸੌਖੀ ਕਰ ਲਾਂ, ਇਕੱਲੇ ਦੀ ਹਿੰਮਤ ਨਹੀਂ ਪੈਂਦੀ ਹੈਗੀ। ਜੇ ਆਪਾਂ ਇਕੱਲੇ ਆਪਾਂ ਬਹੁਤ ਖਿਝ ਜਾਂਦੇ ਹਾਂ, ਅੱਕ ਜਾਂਦੇ ਹੈਗੇ ਨਾ ਮੈਂ ਇਕੱਲੀ ਕੀ ਕਰਾਂ।
ਸਟਰਗਲ ਕਰਨੀ ਪੈਂਦੀ ਹੈ ਘਰ ਦੇ ਕੰਮਾਂ ਵਿੱਚ ਵੀ ਲੇਡੀਜ਼ ਨੂੰ। ਕਈ ਵਾਰ ਆਪਣੀ ਮਜਬੂਰੀ ਹੁੰਦੀ ਹੈ ਵੀ ਆਪਣੇ ਕੋਲ ਹੈਲਪ ਨਹੀਂ ਹੁੰਦੀ, ਆਪਾਂ ਹੈਲਪ ਕਿਵੇਂ ਲਈਏ। ਮੈਨੂੰ ਆਏਂ ਸੀ ਹੈਲਪਰ ਆਊਗੀ, ਪਹਿਲਾਂ ਝਾੜੂ ਪੋਚਾ ਕਰ ਲਵਾਂ, ਉਹਨੂੰ ਉਹਦੀ ਹੈਲਪ ਲੈ ਲੂੰ, ਪਰ ਅੱਜ ਉਹ ਵੀ ਨਹੀਂ ਆਈ ਹੈਗੀ, ਬਿਮਾਰ ਸੀ।
ਹੁਣ ਮੈਂ ਆਹ ਵਾਲੇ ਸਿੰਕ ਧੋ ਕੇ ਹਟੀ ਹਾਂ। ਇੱਧਰ ਨਾ ਸਾਡੀ ਭਾਂਡਿਆਂ ਵਾਲੀ ਟੋਕਰੀ ਪਈ ਹੁੰਦੀ ਆ, ਆਹ ਟੋਕਰੀ ਪਈ ਹੁੰਦੀ ਹੈ। ਹੁਣ ਮੈਂ ਸਿੰਕ ਧੋਤੀ ਹੈ ਅਤੇ ਆਹ ਟੋਕਰੀ ਭਾਂਡਿਆਂ ਵਾਲੀ ਮੈਂ ਬਾਹਰ ਲਿਜਾ ਕੇ ਸਾਫ਼ ਕਰਦੀ ਹਾਂ। ਆਹ ਵਾਲੇ ਸਿੰਕ ਧੋਣ ਵਾਲੇ ਬਰੱਸ਼ ਨਾਲ ਹੀ ਸਾਫ਼ ਕਰੂੰਗੀ। ਇਹ ਵੀ ਨੀਚੋਂ ਨਾ ਬੇਸ ਗੰਦਾ ਹੋਣ ਲੱਗ ਜਾਂਦਾ, ਕਿਉਂਕਿ ਆਪਾਂ ਭਾਂਡੇ ਧਰੀ ਜਾਂਦੇ ਧਰੀ ਜਾਂਦੇ, ਵਿੱਚੋਂ ਆ ਦੇਖੋ ਇੱਦਾਂ ਨਾ ਗੰਦਗੀ ਜਮ੍ਹਾਂ ਹੋਣ ਲੱਗ ਜਾਂਦੀ ਥੱਲੇ ਉਹ ਖੂੰਜਿਆਂ 'ਚ ਦੇਖੋ। ਫਿਰ ਇਹ ਵੀ ਕਿਸੇ ਟਾਈਮ ਬਾਅਦ ਆਪਾਂ ਨੂੰ ਵਾਸ਼ ਕਰਨੀ ਪੈਂਦੀ ਆ, ਨਹੀਂ ਫਿਰ ਭਾਂਡੇ ਧਰਦੇ ਯੂਜ਼ ਕਰਦੇ ਆ ਅਕਲ ਕਰਨੀ ਜਿਹੀ ਆਉਂਦੀ ਆ। ਅਤੇ ਇਹਨੂੰ ਮੈਂ ਬਾਹਰ ਲਿਜਾ ਕੇ ਵਾਸ਼ ਕਰੂੰਗੀ, ਨਾਲ ਮੈਂ ਧੁੱਪੇ ਰੱਖ ਦੂੰਗੀ। ਸਿੰਕ ਮੈਂ ਧੋ ਚੁੱਕੀ ਹਾਂ, ਨਾਲੇ ਨਹੀਂ ਸੁੱਕ ਜੂ, ਇਹਨੂੰ ਹਵਾ ਲੱਗ ਜੂਗੀ। ਇੱਧਰੋਂ ਸਿੰਕ ਮੈਂ ਕਰ ਚੁੱਕੀ ਹਾਂ ਵਾਸ਼।
ਭਾਂਡਿਆਂ ਵਾਲੀ ਟੋਕਰੀ ਵਾਸ਼ ਕਰਕੇ ਮੈਂ ਰੱਖ ਚੁੱਕੀ ਸੀ ਧੁੱਪੇ ਬਾਹਰ, ਧੁੱਪੇ ਸੁੱਕ ਵੀ ਜਾਊਗੀ, ਕੋਈ ਸਮੈਲ ਨਹੀਂ ਆਊਗੀ ਅਤੇ ਬਿਲਕੁਲ ਸਾਫ਼ ਸੁਥਰੀ ਹੋ ਗਈ ਸੀ।
ਟਾਈਮ ਹੋ ਰਿਹਾ ਬਾਰਾਂ ਵਜੇ ਦਾ, ਬਾਰਾਂ ਵੱਜ ਗਏ। ਫਰੂਟ ਮੈਂ ਆਪਣਾ ਖਾ ਲਿਆ, ਬਸ ਹੁਣ ਕੱਪੜੇ ਮੈਂ ਉਥਲ ਪੁਥਲ ਕਰੀ ਜਾਂਦੀ, ਮੈਨੂੰ ਐਂ ਸੁੱਕ ਜਾਣ। ਵਿੱਚ ਵਿੱਚ ਨਾ ਬੱਦਲਵਾਈ ਹੋਈ ਨੇ, ਧੁੱਪ ਜੋ ਨਿਕਲਦੀ ਬਹੁਤ ਤੇਜ਼ ਆ, ਫਿਰ ਵਿੱਚ ਹੀ ਬੱਦਲ ਹੋ ਜਾਂਦਾ, ਫਿਰ ਧੁੱਪ ਆ ਜਾਂਦੀ, ਇਸ ਤਰ੍ਹਾਂ ਕੁਛ ਕੰਮ ਚੱਲ ਰਿਹਾ। ਤਾਰਾਂ ਭਰੀਆਂ ਪਈਆਂ ਕੱਪੜਿਆਂ ਦੀਆਂ, ਕੱਪੜੇ ਕੱਪੜੇ, ਇੱਧਰ ਸਟੈਂਡ 'ਤੇ ਵੀ ਕੱਪੜੇ ਅਤੇ ਇੱਧਰ ਕੁਛ ਮੈਂ ਮੰਜੇ 'ਤੇ ਸੋਕਸ ਵਗੈਰਾ ਪਾ ਕੇ ਰੱਖੀਆਂ ਹੋਈਆਂ ਨੇ। ਇਸ ਤਰ੍ਹਾਂ ਅੱਜ ਕੁਛ ਕੰਮ ਚੱਲ ਰਿਹਾ। ਮੈਂ ਹੁਣ ਫ੍ਰੀ ਹੋਈ ਹਾਂ ਨਿੱਕੇ ਮੋਟੇ ਜਿਹੇ ਕੰਮ ਕਰਕੇ ਘਰ ਦੇ। ਸ਼ੂ ਧੋਣੇ ਸੀ ਦਵਿੰਦਰ ਦੇ, ਫਿਰ ਮੈਂ ਕੱਲ੍ਹ ਨੂੰ ਧੋ, ਹੁਣ ਮੇਰਾ ਜੀਅ ਨਹੀਂ ਕਰ ਰਿਹਾ ਹੈਗਾ ਧੋਣ ਨੂੰ। ਇੱਕ ਪੇਅਰ ਸ਼ੂ ਦਾ ਉਹਨਾਂ ਨੇ ਕੱਢ ਕੇ ਰੱਖਤਾ, ਕਹਿੰਦੇ ਮੇਰੇ ਸ਼ੂ ਧੋ ਦੀ। ਸਵੇਰੇ ਮੈਨੂੰ ਕੰਮ ਬਹੁਤ ਸੀ ਨਿੱਕੇ ਮੋਟੇ ਜਿਹੇ, ਮੈਂ ਇੰਪੋਰਟੈਂਟ ਨਹੀਂ ਸਮਝੇ, ਮੈਂ ਕਿਹਾ ਚਲੋ ਸ਼ੂ ਤਾਂ ਕੱਲ੍ਹ ਨੂੰ ਵੀ ਧੋਤੇ ਜਾਣਗੇ, ਪੰਜ ਮਿੰਟ ਦਾ ਕੰਮ ਆ, ਕੱਲ੍ਹ ਨੂੰ ਧੋ ਦੂੰ। ਹੁਣ ਮੇਰਾ ਪਾਣੀ 'ਚ ਹੱਥ ਮਾਰਨ ਨੂੰ ਦਿਲ ਨਹੀਂ ਕਰ ਰਿਹਾ, ਕਿਉਂਕਿ ਸਵੇਰ ਦੇ ਤੁਰੇ ਫਿਰਦੇ ਤੁਰੇ ਫਿਰਦੇ। ਹੁਣ ਮੈਂ ਅੱਧਾ ਘੰਟਾ ਕਰ ਲੈਂਦੀ ਹਾਂ ਬ੍ਰੇਕ, ਅੱਧਾ ਪੌਣਾ ਘੰਟਾ, ਇੱਕ ਵਜੇ ਤੱਕ। ਇੱਕ ਵਜੇ ਫਿਰ ਆਟਾ ਗੁੰਨੂੰਗੀ। ਆਟਾ ਵੀ ਮੈਂ ਸਵੇਰੇ ਗੁੰਨਿਆ ਨਹੀਂ, ਕਣਕ ਦਾ ਬਾਜਰਾ ਪਿਆ ਸੀ, ਮੰਮੀ ਨੇ ਬਾਜਰੇ ਦੀ ਰੋਟੀ ਖਾ ਲਈ ਅਤੇ ਮੈਨੂੰ ਆਏਂ ਸੀ ਕਣਕ ਦਾ ਚਲੋ ਮੈਂ ਤੇ ਦਵਿੰਦਰ ਨੇ ਖਾਣਾ, ਦੁਪਹਿਰੇ ਗੁੰਨ ਲੂੰਗੀ, ਉਹਦੀ ਗੁੰਨੂੰਗੀ। ਕੱਪੜਿਆਂ 'ਤੇ ਲੱਗੀ ਪਈ ਹਾਂ ਸਵੇਰ ਦੇ, ਉਲਟਾ ਪਲਟੀ ਉਲਟਾ ਪਲਟੀ, ਇੱਕ ਧੁੱਪੇ ਕਰਤਾ, ਉਹ ਪਾਸਾ ਕਰਤਾ, ਐਂ ਕਰਤਾ। ਚਲੋ ਇਹ ਸੁੱਕ ਜਾਣਗੇ ਕੱਪੜੇ ਹੈ ਨਾ, ਫਿਰ ਪ੍ਰੈਸ ਵਾਲੇ ਹੋਣਗੇ, ਕਿਉਂਕਿ ਮੇਰੇ ਪੰਜ ਛੇ ਸੂਟ ਸੀ ਇਕੱਠੇ ਵਾਸ਼ ਕਰਨ ਵਾਲੇ। ਫਿਰ ਇਹ ਸੂਟ ਮੇਰੇ ਪ੍ਰੈਸ ਹੋਣਗੇ, ਦਵਿੰਦਰ ਦੇ ਬਸ ਇੱਕ ਦੋ ਪੈਂਟਾਂ 'ਤੇ ਪ੍ਰੈਸ ਮਾਰਨੀ ਆ। ਬਾਕੀ ਅੱਜ ਕੱਲ੍ਹ ਸਵੈਟ ਸ਼ਰਟਾਂ ਹੁੰਦੀਆਂ ਨੇਗੀਆਂ, ਕੋਟੀਆਂ ਹੁੰਦੀਆਂ ਨੇ, ਉਹਨਾਂ ਨੂੰ ਪ੍ਰੈਸ ਦੀ ਲੋੜ ਨਹੀਂ ਹੁੰਦੀ ਹੈਗੀ ਅਤੇ ਇੱਦਾਂ ਪ੍ਰੈਸ ਵਾਲੇ ਕੱਪੜੇ ਘੱਟ ਜਾਂਦੇ ਨੇ। ਅੱਜ ਮੇਰੇ ਸੂਟ ਇਕੱਠੇ ਹੋਏ ਪਏ ਸੀ ਤਾਂ ਮੈਨੂੰ ਇਕੱਠੇ ਪ੍ਰੈਸ ਕਰਨੇ ਪੈਣਗੇ ਜਿੰਨੇ ਹੈਗੇ ਸੀਗੇ ਕੱਪੜੇ। ਕੱਪੜਿਆਂ ਦਾ ਕੰਮ ਹੀ ਸ਼ਾਮ ਤੱਕ ਡਨ ਹੋਊਗਾ ਅੱਜ ਨਾ। ਇੰਨਾ ਸ਼ੁਕਰ ਲਾਈਟ ਨਹੀਂ ਗਈ, ਲਾਈਟ ਨੇ ਤੰਗ ਨਹੀਂ ਕਰਿਆ, ਕੰਮ ਲਗਾਤਾਰ ਹੋਈ ਗਏ, ਕੱਪੜੇ ਲਗਾਤਾਰ ਧੋਤੇ ਗਏ। ਜੇ ਵੀ ਜੀ ਲਾਈਟ ਚੱਲ ਜੇ ਨਾ, ਕੰਮ ਆਪਣਾ ਉੱਥੇ ਰੁਕ ਜਾਂਦਾ, ਫਿਰ ਕੰਮ ਜਾਂ ਵੱਧ ਜਾਂਦਾ। ਇੰਨਾ ਸ਼ੁਕਰ ਕੰਮ ਨਹੀਂ ਵਧਿਆ, ਕੰਮ ਜਲਦੀ ਹੋ ਗਿਆ ਕੱਪੜਿਆਂ ਦਾ, ਲਾਈਟ ਨਹੀਂ ਗਈ, ਕੋਈ ਵਿੱਚ ਵਿਘਨ ਨਹੀਂ ਪਿਆ ਕੰਮ ਦੇ ਵਿੱਚ।
ਜਿਹੜੀ ਰਜਾਈਆਂ ਐਕਸਟਰਾ ਸੀ ਨਾ, ਹੁਣ ਲੱਗਦਾ ਮੈਨੂੰ ਵੀ ਆਹ ਸੀ ਯੂਜ਼ ਕਰ ਰਹੀ ਸੀ ਰਜਾਈ ਜਿਹੜੀ ਮੈਂ ਬਾਹਰ ਲੈ ਕੇ, ਹੁਣ ਮੈਂ ਧੁੱਪੇ ਪਾਉਂਗੀ। ਮੈਨੂੰ ਐਂ ਚਲੋ ਇਹਨੂੰ ਮੈਂ ਹੁਣ ਧੁੱਪ ਲਗਵਾ ਕੇ ਨਾ ਉੱਤੇ ਰੱਖ ਦਿੰਦੀ ਹਾਂ। ਜਿਹੜੀ ਨਵੀਂ ਭਰਾਈ ਹੈ ਉਹ ਅਸੀਂ ਯੂਜ਼ ਕਰਨ ਵਾਸਤੇ ਲਗਾ ਲਈ ਵੀ ਚਲੋ ਜੇ ਯੂਜ਼ ਕਰਾਂਗੇ ਤਾਂ ਉਹ ਥੋੜ੍ਹੀ ਪ੍ਰੈਸ ਜਿਹੀ ਹੋ ਜੂ। ਹੁਣ ਜ਼ਿਆਦਾ ਫੁੱਲਮੀ ਜਿਹੀ ਲੱਗ ਰਹੀ ਹੈ ਵੀ ਦਾਬ ਜਾ ਕੇ ਉਹਦੀ ਜਿਹੜੀ ਫਾਈਬਰ ਆ ਪ੍ਰੈਸ ਹੋ ਜੂਗੀ। ਅਤੇ ਇਹਨੂੰ ਮੈਂ ਕਿਹਾ ਚਲੋ ਧੁੱਪ ਲਗਵਾ ਕੇ ਮੈਂ ਇਹਨੂੰ ਰੱਖ ਦਿੰਦੀ, ਹੁਣ ਸੰਭਾਲ ਦੂੰਗੀ। ਕਵਰ ਮੈਂ ਇਹਦਾ ਉਤਾਰ ਕੇ ਦੂਜੀ ਫਾਈਬਰ ਵਾਲੀ ਰਜਾਈ 'ਤੇ ਚੜ੍ਹਾ ਲਿਆ ਸੀਗਾ ਅਤੇ ਧੁੱਪ ਲਗਵਾਉਣ ਵਾਸਤੇ ਇਹਨੂੰ ਪਾਤਾ ਬਾਹਰ ਧੁੱਪੇ।
ਇਹਦਾ ਇਹਦਾ ਕਵਰ ਮੈਂ ਉੱਪਰੋਂ ਲੈ ਕੇ ਆਈ ਸੀ ਨਾ ਦੀਵਾਰ ਤੋਂ ਉਤਾਰ ਕੱਢ ਕੇ, ਉਹ ਵੀ ਮੈਂ ਧੁੱਪੇ ਪਾ ਦੂੰਗੀ, ਉਹਨੂੰ ਵੀ ਧੁੱਪ ਲਗਵਾ ਦੂੰਗੀ। ਹੁਣ ਮੈਨੂੰ ਆਏਂ ਸੀ ਵੀ ਚਲੋ ਬਾਹਰ ਕੱਢਿਆ ਤਾਂ ਹੈਗਾ, ਹੁਣ ਇਹ ਪਤਾ ਨਹੀਂ ਯੂਜ਼ ਕਿੱਦੇ ਹੋਣਾ, ਵੀ ਚਲੋ ਧੁੱਪ ਲਗਵਾ ਕੇ ਰੱਖ ਦਿੰਦੀ ਹਾਂ। ਵਾਰੀ ਵਾਰੀ ਮੈਂ ਵਾਸ਼ ਨਹੀਂ ਕਰਦੀ ਹੁੰਦੀ ਕੱਪੜੇ। ਕਈ ਭੈਣ ਤਾਂ ਸਰਦੀਆਂ ਵਾਲੇ ਕੱਪੜੇ ਕੱਢ ਕੱਢ ਵਾਸ਼ ਕਰਨਗੀਆਂ, ਫੇਰ ਯੂਜ਼ ਕਰਨਗੀਆਂ। ਨਹੀਂ, ਮੈਂ ਨਹੀਂ ਇਸ ਤਰ੍ਹਾਂ ਕਰਦੀ ਹੁੰਦੀ। ਮੈਂ ਤਾਂ ਜਦੋਂ ਕੱਪੜੇ ਸੰਭਾਲਦੀ ਬਹੁਤ ਵਧੀਆ ਤਰੀਕੇ ਨਾਲ ਸੰਭਾਲ ਦਿੰਦੀ ਕਿ ਵਾਸ਼ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਕਿਉਂ ਆਪਣਾ ਆਪ ਖਪਾਉਣਾ ਵਾਸ਼ ਕਰ ਕਰਕੇ? ਹਾਂ, ਧੁੱਪ ਲਗਵਾਉਣੀ ਹੈ ਲਗਵਾ ਦਿਓ। ਤੇ ਕਵਰ ਵੀ ਮੈਂ ਧੁੱਪੇ ਪਾਤਾ, ਰਜਾਈ ਵੀ ਧੁੱਪੇ ਪਾਤੀ। ਕਵਰ ਤਾਂ ਇੰਨਾ ਛੋਟਾ ਲੱਗ ਰਿਹਾ ਸੀ, ਰਜਾਈ ਕੋਲ ਐਂ ਲੱਗ ਰਿਹਾ ਜਿਵੇਂ ਬੈੱਡ ਸ਼ੀਟ ਹੀ ਹੁੰਦੀ ਸੀ। ਤੇ ਇਹਨਾਂ ਨੂੰ ਪਾ ਦੇਣੇ ਧੁੱਪੇ। ਤੇ ਉਸ ਤੋਂ ਬਾਅਦ ਜਿਹੜੇ ਕੱਪੜੇ ਪਾਏ ਪਏ ਸੀ ਸੁੱਕਣੇ, ਸੁੱਕ ਚੁੱਕੇ ਸੀ, ਉਤਾਰੂੰਗੀ, ਤੈਅ ਕਰੂੰਗੀ। ਕਾਫੀ ਮੈਂ ਤੈਅ ਕਰਕੇ ਸਵੇਰ ਦੇ ਮੈਂ ਰੱਖ ਚੁੱਕੀ ਅੰਦਰ, ਜਿਵੇਂ ਜਿਵੇਂ ਸੁੱਕੀ ਜਾਂਦੇ ਸੀਗੇ ਤੈਅ ਕਰਕੇ ਰੱਖੀ ਜਾਂਦੀ ਸੀ। ਧੁੱਪ ਵਿੱਚ ਵਿੱਚ ਬਹੁਤ ਤੇਜ਼ ਹੋ ਜਾਂਦੀ ਸੀ, ਵਿੱਚ ਵਿੱਚ ਬੱਦਲ ਹੋ ਜਾਂਦੇ ਸੀ, ਕੁਛ ਇਹੋ ਜਿਹਾ ਮੌਸਮ ਸੀਗਾ ਅੱਜ, ਪਰ ਕੱਪੜੇ ਬਹੁਤ ਵਧੀਆ ਸੁੱਕ ਗਏ। ਤੇ ਕੱਪੜੇ ਧੋਣ ਦਾ ਮਜ਼ਾ ਵੀ ਉਦੋਂ ਆਉਂਦਾ ਜੇ ਧੁੱਪ ਐਨ ਕੜਾਕੇ ਦੀ ਹੋਵੇ ਤੇ ਕੱਪੜੇ ਸੁੱਕ ਜਾਣ। ਇਹ ਨਾ ਹੋਵੇ ਕਦੇ ਆਪਾਂ ਅੱਧੇ ਅੰਦਰ ਪਾ ਦਿਓ, ਬਾਹਰ ਪਾ ਦਿਓ, ਮੀਂਹ ਆ ਗਿਆ, ਹਵਾ ਚੱਲ ਪਈ, ਡਿੱਗ ਪਏ, ਫਿਰ ਉਹ ਸਵਾਦ ਜਿਹਾ ਨਹੀਂ ਆਉਂਦਾ ਕੱਪੜੇ ਧੋਣ ਦਾ। ਕੱਪੜੇ ਧੋਣ ਦਾ ਸਵਾਦ ਉਦੋਂ ਆਉਂਦਾ ਜਦੋਂ ਕੜਾਕੇ ਦੀ ਧੁੱਪ ਹੋਵੇ ਤਾਂ ਆਪਣੇ ਕੱਪੜੇ ਐਨ ਵਧੀਆ ਸੁੱਕ ਜਾਣ, ਫਿਰ ਹੀ ਧੋਤਿਆਂ ਦਾ ਸਵਾਦ ਆਉਂਦਾ ਗਾ। ਕੱਪੜੇ ਅੱਜ ਕਾਫੀ ਸੀ, ਚਲੋ ਧੋਤੇ ਗਏ। ਹੁਣ ਮੇਰੇ ਚਾਰ ਪੰਜ ਦਿਨ ਫੇਰ ਲੰਘ ਜਾਣੇ, ਚਾਰ ਪੰਜ ਦਿਨ ਮੈਂ ਫੇਰ ਨਹੀਂ ਕੱਪੜੇ ਧੋਣੇ। ਮੈਂ ਕੱਪੜੇ ਇਕੱਠੇ ਐਂ ਕਰ ਲਏ ਸੀ, ਮੈਂ ਕਿਹਾ ਚਲੋ ਫੁੱਲੀ ਮਸ਼ੀਨ 'ਚ ਲੋਡ ਲਗਾਉਂਗੀ, ਸੈਮੀ 'ਚ ਨਹੀਂ ਮੈਂ ਪਾਣੀ 'ਚ ਹੱਥ ਮਾਰਦੀ ਠੰਡ ਵਿੱਚ, ਤੇ ਇਸ ਕਰਕੇ ਮੈਂ ਇਕੱਠੇ ਕਰੀ ਜਾਂਦੀ ਸੀ, ਫੁੱਲੀ 'ਚ ਲੋਡ ਲਗਾ ਦੂੰ। ਪਰ ਜਿਹੜੇ ਮੇਰੇ ਸੂਟ ਹੁੰਦੇ ਨੇ ਉਹ ਨੀਚੇ ਲਾਈਨਿੰਗਸ ਵਗੈਰਾ ਲੱਗੀਆਂ ਹੁੰਦੀਆਂ ਨੇ, ਹੈ ਨਾ, ਫਿਰ ਥੋੜ੍ਹਾ ਬਹੁਤਾ ਰੰਗ ਬੰਨ ਕਿਸੇ ਦਾ ਉਤਰਦਾ ਯਾਦ ਵੀ ਨਹੀਂ ਰਹਿੰਦਾ ਕਿਹਦਾ ਕਿਵੇਂ ਉਤਰਦਾ। ਉਹ ਫਿਰ ਮੈਂ ਸੈਮੀ ਮਸ਼ੀਨ 'ਚ ਅਲੱਗ ਤੋਂ ਹੀ ਧੋਣੇ ਪ੍ਰੈਫਰ ਕਰਦੀ ਹਾਂ। ਫੁੱਲੀ ਮਸ਼ੀਨ 'ਚ ਮੈਂ ਦੂਜੇ ਕੱਪੜਿਆਂ ਨਾਲ ਨਹੀਂ ਫਿਰ ਮੈਂ ਉਹਨਾਂ ਨੂੰ ਪਾਉਂਦੀ ਹੈਗੀ। ਫੁੱਲੀ ਮਸ਼ੀਨ ਦੂਜੇ ਗਰਮ ਕੱਪੜੇ, ਕੋਈ ਪੈਂਟਾਂ ਭਾਰੀ ਜਿਹਨਾਂ ਦਾ ਕਲਰ ਵਗੈਰਾ ਨਹੀਂ ਉਤਰਦਾ ਉਹ ਪਾ ਦਿੰਦੀ ਹਾਂ, ਜਿਹਦੇ ਕਲਰ ਉਤਰਦਾ ਅਲੱਗ ਤੋਂ ਸੈਮੀ ਮਸ਼ੀਨ 'ਚ ਹੀ ਵਾਸ਼ ਕਰਦੀ ਹਾਂ ਫਿਰ ਮੈਂ। ਤੇ ਕੱਪੜੇ ਚੱਕ ਕੇ ਹੁਣ ਲੈ ਜੂੰਗੀ ਅੰਦਰ, ਕੁਛ ਪ੍ਰੈਸ ਵਾਲੇ ਹੋਣਗੇ ਮੇਰੇ ਸੂਟ, ਕੁਛ ਮੈਂ ਤੈਅ ਕਰਨ ਵਾਲੇ ਤੈਅ ਕਰ ਲਏ। ਤੇ ਹੁਣ ਹੋ ਗਿਆ ਮੇਰਾ ਲੰਚ ਟਾਈਮ। ਅੱਜ ਬਣਾਈ ਸੀ ਆਲੂ ਮਟਰ ਦੀ ਸਬਜ਼ੀ। ਮਟਰ ਦੀ ਸਬਜ਼ੀ ਨਹੀਂ ਬਹੁਤ ਸਵਾਦ ਬਣੀ ਸੀ। ਦੇਸੀ ਮਟਰ ਨਹੀਂ, ਪੈਨਸਲ ਮਟਰ ਹੁੰਦੇ ਜਿਹੜੇ, ਇੰਨੀ ਸਬਜ਼ੀ ਇੰਨੀ ਮਿੱਠੀ ਬਣਦੀ ਹੈ, ਮਿਠਾਸ 'ਚ ਬਣੀ, ਬਹੁਤ ਟੇਸਟੀ ਸਬਜ਼ੀ ਬਣੀ ਸੀ। ਤੇ ਟਾਈਮ ਹੋ ਰਿਹਾ ਡੇਢ ਵਜੇ ਦਾ। ਕਦੇ ਕਦੇ ਮੈਂ ਸਵਾ ਇੱਕ ਵੀ ਲੰਚ ਕਰ ਲੈਂਦੀ ਹੁੰਦੀ ਭੁੱਖ ਜ਼ਿਆਦਾ ਲੱਗੀ ਹੋਵੇ। ਅੱਜ ਮੈਨੂੰ ਡੇਢ ਵੱਜ ਗਿਆ। ਤੇ ਲੰਚ ਕਰਨ ਤੋਂ ਬਾਅਦ ਫਿਰ ਮੈਂ ਆ ਗਈ ਇਸ ਕਿਚਨ ਵਿੱਚ, ਬਣਾਉਣਾ ਸੀ ਚਾਹ ਦਾ ਮਸਾਲਾ। ਅੱਜ ਮੈਂ ਲੌਂਗ ਇਲਾਇਚੀ ਪੀਸੂੰਗੀ, ਸੌਂਫ ਨਹੀਂ ਇਹਦੇ ਵਿੱਚ ਪਾਉਂਦੀ, ਚੀਨੀ ਪਾ ਲੂੰਗੀ। ਜੇ ਲੌਂਗ ਇਲਾਇਚੀ ਥੋੜ੍ਹੀ ਹੁੰਦੀ ਤਾਂ ਵਿੱਚ ਚੀਨੀ ਪਾ ਲਓ ਨਾ, ਵਧੀਆ ਇਹਦਾ ਪਾਊਡਰ ਬਣ ਜਾਂਦਾ, ਪੀਸੀ ਵਧੀਆ ਜਾਂਦੀ। ਕਈ ਵਾਰ ਥੋੜ੍ਹੀ ਚੀਜ਼ ਹੋਵੇ ਤਾਂ ਮਿਕਸੀ 'ਚ ਆਉਂਦੀ ਨਹੀਂ, ਕਿਉਂਕਿ ਆਪਾਂ ਚਾਹ 'ਚ ਪਾਉਣੀ ਹੁੰਦੀ ਹੈ ਅਤੇ ਮਿੱਠਾ ਤਾਂ ਆਪਾਂ ਚਾਹ 'ਚ ਚਲੋ ਪਾਉਣੀ ਆ, ਥੋੜ੍ਹੀ ਜਿਹੀ ਮਿਠਾਸ ਵੀ ਆ ਜਾਊ ਤਾਂ ਵੀ ਕੋਈ ਗੱਲ ਨਹੀਂ। ਤੇ ਚੀਨੀ ਪਾ ਕੇ ਵਧੀਆ ਇਹਦਾ ਪਾਊਡਰ ਬਣ ਜਾਂਦਾ। ਅਤੇ ਇਹ ਬਣ ਗਿਆ ਲੌਂਗ ਇਲਾਇਚੀ ਦਾ ਪਾਊਡਰ। ਅਤੇ ਚਾਹ ਵਿੱਚ ਇਹਨੂੰ ਹੁਣ ਪਾ ਲਿਆ ਕਰਾਂਗੇ। ਮੈਂ ਥੋੜ੍ਹਾ ਬਣਾਉਣੀ, ਬਹੁਤ ਜ਼ਿਆਦਾ ਇਕੱਠਾ ਨਹੀਂ ਬਣਾਉਣੀ, ਫਿਰ ਇਹਦੀ ਨਾ ਫਲੇਵਰ ਖਤਮ ਹੋ ਜਾਂਦਾ। ਜੇ ਆਪਾਂ ਇਕੱਠਾ ਬਣਾ ਕੇ ਰੱਖਦੇ ਹਾਂ ਤਾਂ ਖੁਸ਼ਬੂ ਫਲੇਵਰ ਇਕੱਠਾ ਚਲਾ ਜਾਂਦਾ, ਖਤਮ ਹੋ ਜਾਂਦਾ। ਇਸ ਕਰਕੇ ਥੋੜ੍ਹਾ ਥੋੜ੍ਹਾ ਬਣਾਓ, ਇਹਦਾ ਫਲੇਵਰ ਵੀ ਬਣਿਆ ਰਹਿੰਦਾ। ਅਤੇ ਹੁਣ ਰਜਾਈਆਂ ਨੂੰ ਧੁੱਪ ਲੱਗ ਚੁੱਕੀ ਸੀ। ਇਹ ਰਜਾਈ ਵੀ ਮੈਂ ਧੁੱਪੇ ਪਾਤੀ ਸੀ ਨਵੀਂ ਵਾਲੀ, ਅਤੇ ਇਹਨੂੰ ਵੀ ਮੈਂ ਧੁੱਪ ਲਗਾਤੀ। ਧੁੱਪ ਲਗਵਾ ਕੇ ਅੱਛੀ ਤਰ੍ਹਾਂ ਮੈਂ ਝਾੜਤੀ ਅਤੇ ਝਾੜਨ ਤੋਂ ਬਾਅਦ ਹੁਣ ਇਹਨੂੰ ਮੈਂ ਸੰਭਾਲ ਲੂੰਗੀ। ਰਜਾਈਆਂ ਵੀ ਨਾ ਕੁਛ ਸਾਲਾਂ ਦੀਆਂ, ਕੁਛ ਸਾਲਾਂ ਤੋਂ ਮੈਂ ਬਹੁਤ ਵਧੀਆ ਤਰੀਕੇ ਨਾਲ ਸੰਭਾਲਦੀ ਹੁੰਦੀ ਰਜਾਈਆਂ। ਨਹੀਂ ਪਹਿਲਾਂ ਚਲੋ ਆਪਾਂ ਨੂੰ ਨਹੀਂ ਇੰਨਾ ਪਤਾ ਹੁੰਦਾ ਨਾ ਵੀ ਰਜਾਈਆਂ ਕਿਵੇਂ ਸੰਭਾਲਣੀਆਂ, ਪਰ ਹੁਣ ਮੈਂ ਦੋ ਚਾਰ ਸਾਲਾਂ ਤੋਂ ਬਹੁਤ ਵਧੀਆ ਤਰੀਕੇ ਨਾਲ ਸੰਭਾਲ ਰਹੀ ਹਾਂ। ਅਤੇ ਰਜਾਈ ਨੂੰ ਕਰ ਲਾਂਗੇ ਫੋਲਡ, ਉਸ ਹਿਸਾਬ ਨਾਲ ਫੋਲਡ ਕਰ ਲਓ ਜਿਹੜੇ ਵੀ ਬੈਗ ਵਿੱਚ ਤੁਸੀਂ ਇਹਨੂੰ ਪਾ ਕੇ ਰੱਖਣਾ, ਉਨਾ ਕੁ ਫੋਲਡ ਬਣਾ ਲਓ, ਬੈਗ ਦੇ ਸਾਈਜ਼ ਦਾ ਫੋਲਡ ਬਣਾ ਲਓ। ਅਤੇ ਉਸ ਤੋਂ ਬਾਅਦ ਤੁਸੀਂ ਉਹਨੂੰ ਫੋਲਡ ਕਰਕੇ ਤਹਿ ਬਣਾ ਕੇ ਉਹਨੂੰ ਬੰਨ੍ਹ ਦਿਉ, ਰੱਸੀ ਨਾਲ ਬੰਨ੍ਹ ਦਿਓ, ਕਿਉਂਕਿ ਰਜਾਈ ਜਿਹੜੀ ਹੁੰਦੀ ਆ ਫੁਲਾਵਟ ਵਿੱਚ ਹੁੰਦੀ ਆ, ਫੁੱਲਦੀ ਆ, ਇਸ ਕਰਕੇ ਉਹਨੂੰ ਰੱਸੀ ਨਾਲ ਬੰਨ੍ਹ ਦਿਓ ਤਾਂ ਕਿ ਉਹ ਤਹਿ ਉਹਦੀ ਖੁੱਲ੍ਹੇ ਨਾ, ਕਿਉਂਕਿ ਫੁੱਲਵੀਂ ਚੀਜ਼ ਹੁੰਦੀ ਹੈ ਨਾ, ਫਿਰ ਤਹਿ ਮੱਲੋ ਮੱਲੀ ਖੁੱਲ੍ਹਦੀ ਹੈ ਇਹਨਾਂ ਦੀ। ਆਪਾਂ ਕਿੰਨੀ ਤਹਿ ਲਗਾਉਣ ਦੀ ਕੋਸ਼ਿਸ਼ ਕਰ ਲਈਏ, ਫੁਲਾਵਟ 'ਚ ਫੇਰ ਚੀਜ਼ ਆ ਜਾਂਦੀ ਆ। ਜਾਂ ਫਿਰ ਇਹ ਤਰੀਕਾ ਕਿ ਇਹਨਾਂ ਨੂੰ ਵੈਕਿਊਮ ਬੈਗਸ 'ਚ ਪਾ ਲਓ। ਵੈਕਿਊਮ ਬੈਗ ਮੇਰੇ ਕੋਲ ਹੈਗਾ ਸੀ, ਮੈਨੂੰ ਐਂ ਸੀ ਵੀ ਚਲੋ ਹਾਲੇ ਲੋੜ ਨਾ ਪੈ ਜੇ, ਫਿਰ ਬਾਅਦ ਵਿੱਚ ਦੇਖਾਂਗੇ ਸੀਜ਼ਨ ਦੇ ਐਂਡ 'ਤੇ। ਇੱਕ ਵਾਰ ਮੈਨੂੰ ਐਂ ਸੰਭਾਲਦਾ ਨਹੀਂ ਵੀ ਕਈ ਵਾਰ ਲੋੜ ਪੈ ਜਾਂਦੀ, ਕੱਢਣੀ ਪੈ ਜਾਂਦੀ, ਇਸ ਕਰਕੇ ਫਿਰ ਵੈਕਿਊਮ ਬੈਗ ਵਿੱਚ ਖੇਚਲ ਹੁੰਦੀ ਹੈ ਨਾ ਹਵਾ ਕੱਢਣ ਵਿੱਚ, ਉਹਨੂੰ ਵੈਕਿਊਮ ਪੈਕ ਕਰਨ ਵਿੱਚ। ਅਤੇ ਇਹ ਵਾਲੇ ਬੈਗਸ ਮੈਂ ਲਾਸਟ ਈਅਰ ਮੰਗਵਾਏ ਸੀ ਅਤੇ ਇਸ ਵਾਰੀ ਵੀ ਮੈਂ ਇਹ ਕਾਫੀ ਬੈਗਸ ਮੰਗਵਾਏ ਨੇ ਇਹ ਵਾਲੇ, ਜਾਂ ਕੰਬਲ ਵਗੈਰਾ, ਗਰਮ ਚਾਦਰਾਂ ਸੰਭਾਲਣ ਵਾਸਤੇ, ਰਜਾਈਆਂ ਸੰਭਾਲਣ ਵਾਸਤੇ ਮੰਗਵਾਏ ਨੇ। ਅਤੇ ਇਹਦੇ ਵਿੱਚ ਮੈਂ ਪਾਤੀ ਇਹ ਰਜਾਈ। ਦੇਖੋ ਡਬਲ ਰਜਾਈ ਆਰਾਮ ਨਾਲ ਇਹਦੇ ਵਿੱਚ ਆ ਗਈ, ਸਿੰਗਲ ਤਾਂ ਆਰਾਮ ਨਾਲ ਆ ਜਾਂਦੀ, ਡਬਲ ਵੀ ਆ ਗਈ। ਅੱਛੀ ਤਰ੍ਹਾਂ ਇਹਨੂੰ ਬੈਗ ਵਿੱਚ ਪਾ ਦਾਂਗੇ, ਰੱਸੀ ਨਾਲ ਮੈਂ ਬੰਨ੍ਹਤੀ ਤਾਂ ਕਿ ਤਹਿ ਖੁੱਲ੍ਹੇ ਨਾ, ਉੱਪਰ ਫੁੱਲਮੀ ਨਾ ਹੋਵੇ। ਅਤੇ ਇਹਨੂੰ ਬੈਗ ਨੂੰ ਕਰ ਦਾਂਗੇ ਬੰਦ। ਇਸ ਤਰ੍ਹਾਂ ਆਪਣੀ ਰਜਾਈ ਡਸਟ ਤੋਂ ਵੀ ਸੇਫ ਹੋਊਗੀ। ਜੇ ਆਪਾਂ ਬੈੱਡ ਖੋਲ੍ਹਦੇ ਹਾਂ, ਕੋਈ ਚੀਜ਼ ਲੱਭਦੇ ਹਾਂ, ਕੋਈ ਸਮਾਨ ਦੀ ਸੈਟਿੰਗ ਕਰਦੇ ਤਾਂ ਆਪਣੀ ਰਜਾਈ ਫਿਰ ਖੁੱਲ੍ਹਦੀ ਨਹੀਂ, ਕਿਉਂਕਿ ਆਪਾਂ ਜੇ ਬੈੱਡ ਖੋਲ੍ਹ ਕੇ ਕੱਪੜੇ ਬਾਹਰ ਕੱਢਦੇ ਹਾਂ ਅਤੇ ਦੁਬਾਰੇ ਅੰਦਰ ਰੱਖਦੇ ਨਾ, ਫਿਰ ਉਹ ਫੁੱਲਵੇਂ ਹੋ ਜਾਂਦੇ ਨੇ, ਉਹ ਸੈਟਿੰਗ ਦੁਬਾਰੇ ਉਹੋ ਜਿਹੀ ਨਹੀਂ ਬਣਦੀ। ਫਿਰ ਇਸ ਤਰੀਕੇ ਨਾਲ ਆਪਣੀ ਸੈਟਿੰਗ ਵੀ ਖਰਾਬ ਨਹੀਂ ਹੁੰਦੀ। ਜੇ ਆਪਾਂ ਰਜਾਈਆਂ ਇਸ ਤਰ੍ਹਾਂ ਬੈਗਸ 'ਚ ਪਾ ਕੇ ਰੱਖਦੇ ਹਾਂ ਨਾ, ਆਪਣੇ ਬੈੱਡ ਦੀ, ਦੀਵਾਨ ਦੇ ਕੱਪੜਿਆਂ ਦੀ ਸੈਟਿੰਗ ਨਹੀਂ ਖਰਾਬ ਹੁੰਦੀ, ਕੱਪੜੇ ਫੁੱਲਦੇ ਨਹੀਂ ਹੈਗੇ ਦੁਬਾਰੇ। ਫਿਰ ਨਹੀਂ ਦੁਬਾਰੇ ਬੈੱਡ ਬੰਦ ਕਰਨੇ ਮੁਸ਼ਕਲ ਹੋ ਜਾਂਦੇ ਨੇ ਵੀ ਇੱਕ ਵਾਰ ਕੱਪੜੇ ਫੁੱਲ ਜਾਂਦੇ ਨੇ। ਉਹ ਜਿਹੜੀ ਦੂਸਰੀ ਰਜਾਈ ਸੀ ਉਹਨੂੰ ਵੀ ਮੈਂ ਧੁੱਪ ਲਗਵਾ ਧੁੱਪ ਲਗਵਾਈ ਸੀ ਅਤੇ ਇਹਨੂੰ ਵੀ ਮੈਂ ਇਸ ਤਰ੍ਹਾਂ ਬੰਨ੍ਹ ਕੇ ਬੈਗ ਵਿੱਚ ਪਾ ਦੂੰਗੀ ਅਤੇ ਬੈਗਸ ਨੂੰ ਰੱਖ ਦੂੰਗੀ ਉੱਪਰ ਦੀਵਾਨ ਵਿੱਚ ਜਾਂ ਬੈੱਡ ਵਿੱਚ, ਅਤੇ ਰਜਾਈਆਂ ਆਪਣੇ ਸੰਭ ਜਾਣਗੀਆਂ। ਫਿਰ ਇਹ ਲੋੜ ਹੋਈ ਤਾਂ ਕੱਢ ਲਓ, ਯੂਜ਼ ਕਰ ਲਓ, ਯੂਜ਼ ਕਰਕੇ ਧੁੱਪ ਲਗਾ ਕੇ ਫਿਰ ਤੁਸੀਂ ਇਸ ਤਰ੍ਹਾਂ ਰੱਖ ਲਓ। ਮੈਂ ਤਾਂ ਇਸ ਤਰ੍ਹਾਂ ਹੀ ਰੱਖਦੇ ਨੇ ਕਈ ਸਾਲਾਂ ਤੋਂ। ਇਸ ਤਰ੍ਹਾਂ ਮੇਰਾ ਕੰਮ ਬਹੁਤ ਸੌਖਾ ਹੁੰਦਾ, ਤਹਿ ਨਹੀਂ ਖੁੱਲ੍ਹਦੀ ਜੋ ਬੈੱਡ ਖੋਲ੍ਹਦੇ ਰਜਾਈਆਂ ਦੀ ਵਾਰੀ ਵਾਰੀ ਤਹਿ ਨਹੀਂ ਲਗਾਉਣੀ ਪੈਂਦੀ, ਆਪ ਨੂੰ ਸਟਰਗਲ ਨਹੀਂ ਕਰਨੀ ਪੈਂਦੀ ਦੱਬ ਦੱਬ ਕੇ ਬੈੱਡ 'ਚ ਬਿਸਤਰੇ ਪਾਉਣ ਦੀ। ਸੋ ਇਹ ਸੀ ਜੀ ਮੇਰੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।